ਬੜਾ ਰੋਹ ਪਾਉਂਦੇ ਆ। ਟੀਕਾ ਸਾਹਿਬ ਨੇ ਬਾਤ ਸੁਣਾਈ ਸੀ ਹੁਣੇ ਹੀ, ਉਹ ਬੂਟਾ ਸਿੰਘ ਦੀ ਗੱਲ ਸੁਣਾਈ ਸੀ ਨਾ ਤੁਸੀਂ, ਉਹਨਾਂ ਨੇ ਬੜਾ ਮੇਰੇ ਨਾਲ ਬਹੁਤ ਘੱਟ ਲਿਆ, ਪਰ ਨਹੀਂ ਚੱਲਣ ਕੋਈ ਨਹੀਂ ਦਿੱਤੀ ਮੈਂ, ਕਿਉਂਕਿ ਮੇਰੇ ਨਾਲ ਪਬਲਿਕ ਸੀ। ਤੋ ਇਸ ਕਾਰਨ ਕਰਕੇ ਮੇਰੀ ਇੰਨੀ ਹੀ ਅਪੀਲ ਹੈ ਕਿ ਸਾਰਿਆਂ ਦੇ ਬੱਚੇ ਆ, ਸਾਰੇ ਬੱਚਿਆਂ ਵਾਲੇ ਹੋ, ਇਸ ਅੱਗ ਨੂੰ ਆਪਾਂ ਬੁਝਾਓ। ਵਾਹਿਗੁਰੂ ਜੀ ਕਾ ਖਾਲਸਾ ਤੇ
ਹਾਂਜੀ ਸਰ, ਜਿਹੜੀ ਅੱਜ ਤੁਸੀਂ ਪਬਲਿਕ ਮੀਟਿੰਗ ਕੀਤੀ ਹੈ ਨਸ਼ਾ ਬਾਰੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇੱਕ ਪਲੈਨਿੰਗ ਦੇ ਤਹਿਤ ਅਸੀਂ ਇੱਕ ਥ੍ਰੀ ਲੇਅਰਸ ਤਹਿਤ ਪ੍ਰੋਗਰਾਮ ਦੇ ਤਹਿਤ ਪਹਿਲਾਂ ਅਸੀਂ ਪ੍ਰੀਵੈਂਟਿਵ ਐਕਸ਼ਨ, ਕੈਸ ਆਪਰੇਸ਼ਨਸ, ਨਾਲ ਨਾਲ ਅਸੀਂ ਇੱਕ ਅਵੇਅਰਨੈਸ ਕੈਂਪੇਨ ਵੀ ਚਲਾ ਰਹੇ ਹਾਂ, ਜਿਸ ਦੇ ਵਿੱਚ ਅਸੀਂ ਪਬਲਿਕ ਦੇ ਵਿੱਚ ਜਾ ਕੇ ਪਬਲਿਕ ਦੇ ਨਾਲ ਗੱਲਬਾਤ ਕਰਕੇ ਉਹਨਾਂ ਕੋਲੋਂ ਲੋਕਲ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਉਹ ਇਕੱਠੀ ਕਰ ਰਹੇ ਹਾਂ। ਉਸ ਇਨਫੋਰਮੇਸ਼ਨ ਤੇ ਅੱਗੇ ਅਸੀਂ ਟੀਮਾਂ ਬਣਾ ਕੇ ਉਹ ਐਕਟ ਵੀ ਕਰ ਰਹੇ ਹਾਂ। ਤੇ ਅੱਜ ਅਸੀਂ ਇੱਥੇ ਪਰਸਰਾਮ ਨਗਰ ਗਲੀ ਨੰਬਰ ਤੇਈ ਦੇ ਵਿੱਚ ਅ, ਆਏ ਸੀਗੇ। ਇੱਥੇ ਅਸੀਂ ਗੁੱਡਵਿਲ ਸੁਸਾਇਟੀ ਦੇ ਨਾਲ ਮਿਲ ਕੇ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸੀਗਾ। ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਮੁਹੱਲਾ ਦੇ ਨਿਵਾਸੀਆਂ ਨੇ, ਉਹਨਾਂ ਨੇ ਸਾਨੂੰ ਕੁਝ ਪ੍ਰੋਬਲਮ ਸ਼ੇਅਰ ਕੀਤੀਆਂ ਨੇ। ਅਸੀਂ ਡੈਫੀਨੇਟਲੀ ਆਪਣ ਉਸ ਉੱਪਰ ਵਰਕ ਕਰਕੇ ਇਹਨਾਂ ਨੂੰ ਜਿਹੜੀ ਹੈਗੀ ਹੈ ਕਾਰਵਾਈ ਅਮਲ 'ਚ ਲਿਆਵਾਂਗੇ ਤੇ ਜਿਹੜੇ ਜਿਹੜੇ ਬੰਦੇ ਜਿਹੜੇ ਹੈਗੇ ਆ ਇਸ ਏਰੀਆ ਦੇ ਵਿੱਚ ਜਾਂ ਆਸ-ਪਾਸ ਦੇ ਏਰੀਆ ਦੇ ਵਿੱਚ ਜਿਹੜੇ ਗਲਤ ਐਕਟੀਵਿਟੀਜ਼ ਵਿੱਚ ਇਨਵੋਲਵ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਕੀਤੀ ਜਾਊਗੀ।
ਸਰ, ਗੱਲ ਕਰੀਏ ਪਰਸਰਾਮ ਨਗਰ ਦੇ ਵਿੱਚ ਸਭ ਤੋਂ ਵੱਧ ਨਸ਼ਾ ਵਿਕ ਰਿਹਾ ਸਰ। ਜੇ ਕੋਈ ਇਨਫੋਰਮੇਸ਼ਨ ਦਿੰਦਾ ਸਰ, ਉਹਦੀ ਸਰ ਸ਼ਿਕਾਇਤ ਵੀ ਹੋ ਜਾਂਦੀ ਹੈ, ਮੁੜ ਕੇ ਸਰ ਉਹਨਾਂ ਦਾ ਬੈਰ ਵੀ ਪੈ ਜਾਂਦਾ ਸਰ।
ਨਹੀਂ, ਦੇਖੋ, ਅਸੀਂ ਕੰਟਰੋਲ ਰੂਮ ਦੇ ਉੱਪਰ ਇੱਕ WhatsApp number ਵੀ ਜਾਰੀ ਕੀਤਾ ਹੋਇਆ। ਉਸ ਨੰਬਰ ਦੇ ਉੱਪਰ ਵੀ ਆਪਾਂ ਇਨਫੋਰਮੇਸ਼ਨ ਜਿਹੜੀ ਸੀਕ੍ਰੇਟ ਸ਼ੇਅਰ ਕਰ ਸਕਦੇ ਹਾਂ। ਉਸ ਇਨਫੋਰਮੇਸ਼ਨ ਨੂੰ ਅੱਗੇ ਸ਼ੇਅਰ ਨਹੀਂ ਕੀਤਾ ਜਾਂਦਾ ਵੀ ਇਹ ਜਿਹੜੀ ਇਨਫੋਰਮੇਸ਼ਨ ਹੈ ਕਿਸ ਵੱਲੋਂ ਆਈ ਹੈ। ਤੇ ਕੋਈ ਵੀ ਇਨਫੋਰਮੇਸ਼ਨ ਸਾਨੂੰ ਗੁਪਤ ਆ ਕੇ ਦੱਸ ਸਕਦਾ, ਸਾਡੇ ਦਫ਼ਤਰ ਵੀ ਆ ਕੇ ਦੱਸ ਸਕਦਾ। ਬਿਲਕੁਲ ਕਿਸੇ ਨੂੰ ਡਰਨ ਦੀ ਲੋੜ ਨਹੀਂ, ਖੁੱਲ੍ਹ ਕੇ ਸਾਹਮਣੇ ਆਓ। ਅਸੀਂ ਬਿਲਕੁਲ ਇਸ ਚੀਜ਼ ਨੂੰ ਇਨਸ਼ੋਰ ਕਰਾਂਗੇ ਕਿ ਜਿਹੜਾ ਇਹ ਮਾੜੇ ਬੰਦੇ ਨੇ, ਇਹਨਾਂ ਦੇ ਖਿਲਾਫ ਜਿਹੜਾ ਸਖਤੀ ਨਾਲ ਐਕਸ਼ਨ ਲਿਆ ਜਾਵੇ।